ਸਤਿ ਸ਼੍ਰੀ ਅਕਾਲ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਸੀਐਮ ਭਗਵੰਤ ਮਾਨ ਖਿਲਾਫ ਦਰਜ ਹੋਏ ਦੋ ਸੌ ਪਚਾਨਵੇਂ ਏ ਤਹਿਤ ਮੁਕੱਦਮਾ, ਤੁਰੰਤ ਅਸਤੀਫਾ ਦੇਣ ਰਾਜਪਾਲ ਕੋਲ ਜਾਏਗੀ ਸ਼੍ਰੋਮਣੀ ਕਮੇਟੀ। ਚੰਡੀਗੜ੍ਹ ਮੇਅਰ ਚੋਣ ਦਾ ਭਖਿਆ ਮਾਮਲਾ, ਆਪ ਨੇ ਹੁਣ ਖੜਕਾਇਆ ਸੁਪਰੀਮ ਕੋਰਟ ਦਾ ਬੂਹਾ। ਸੀਐਮ ਭਗਵੰਤ ਮਾਨ ਨੇ ਕਿਹਾ, ਨਹੀਂ रहेंਗੇ ਚੁੱਪ। ਅੱਜ ਵੀ ਈਡੀ ਸਾਹਮਣੇ ਪੇਸ਼ ਨਹੀਂ ਹੋਣਗੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ। ਸਮਨ ਨੂੰ ਦੱਸਿਆ ਸਿਆਸਤ ਤੋਂ ਪ੍ਰੇਰਿਤ, ਕਿਹਾ ਮੋਦੀ ਜੀ ਦਾ ਮਕਸਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ। ਗੈਰ ਕਾਨੂੰਨੀ ਮਾਈਨਿੰਗ ਤੇ ਚਾਰੇ ਪਾਸੋਂ ਘਿਰੀ ਆਪ ਸਰਕਾਰ। ਐਚਸੀ ਐਨਜੀਟੀ ਰੱਖਿਆ ਮੰਤਰਾਲੇ ਤੋਂ ਬਾਅਦ ਸੀਏਜੀ ਨੇ ਕਿਹਾ, ਗੈਰ ਕਾਨੂੰਨੀ ਮਾਈਨਿੰਗ ਨਹੀਂ ਰੋਕ ਸਕੀ ਆਪ ਸਰਕਾਰ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਲਈ ਚੰਗੀ ਖਬਰ, ਸੂਬਾ ਸਰਕਾਰ ਵੱਲੋਂ ਛਿਆਲੀ ਦਸ਼ਮਲਵ ਅੱਠ ਨੌ ਕਰੋੜ ਰੁਪਏ ਜਾਰੀ। ਨਵੰਬਰ ਦੋ ਹਜ਼ਾਰ ਤੇਈ ਤੋਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਦਾ ਮਿਲੇਗਾ ਮਾਣ ਭੱਤਾ। ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਡ੍ਰਿਪੀ ਹੋਇਆ ਰਿਲੀਜ਼, ਕੁਝ ਹੀ ਮਿੰਟਾਂ 'ਚ ਤੋੜੇ ਸਾਰੇ ਰਿਕਾਰਡ। ਆਈਜੀਆਈ ਏਅਰਪੋਰਟ ਤੇ ਕਸਟਮ ਵਿਭਾਗ ਦੀ ਕਾਰਵਾਈ, ਬਿਆਸੀ ਕਰੋੜ ਹੈਰੋਇਨ ਸਣੇ ਮਹਿਲਾ ਨਾਈਜੀਰੀਅਨ ਡਰੱਗ ਤਸਕਰ ਨੂੰ ਕੀਤਾ ਗ੍ਰਿਫਤਾਰ। ਅੱਤਵਾਦੀ ਅਰਸ਼ ਡੱਲਾ ਦੇ ਦੋ ਸਾਥੀਆਂ ਖਿਲਾਫ ਐਨਆਈਏ ਨੇ ਦਾਇਰ ਕੀਤੇ ਚਾਰਜ ਸ਼ੀਟ। ਕਾਲਾ ਤੇ ਜਬਰਨ ਵਸੂਲੀ ਕਰਕੇ ਕੇਟੀਐਫ ਲਈ ਇਕੱਠੇ ਕਰਦੇ ਸਨ ਫੰਡ। ਲੁਧਿਆਣਾ ਦੇ ਸਾਹਨੇਵਾਲ 'ਚ ਸ਼ਰਮਸਾਰ ਘਟਨਾ, ਚੌਦਾਂ ਸਾਲਾਂ ਨਾਬਾਲਗ ਨੂੰ ਬਣਾਇਆ ਹਵਸ ਦਾ ਸ਼ਿਕਾਰ, ਮੁਲਜ਼ਮ ਖਿਲਾਫ ਪੌਕਸੋ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਹੋਇਆ ਦਰਜ। ਪ੍ਰਦਰਸ਼ਨ ਤੋਂ ਪਹਿਲਾਂ ਦਿੱਲੀ ਪੁਲਿਸ ਦੀ ਵੱਡੀ ਕਾਰਵਾਈ, ਸਿੰਘੂ ਬਾਰਡਰ ਤੇ ਪੱਚੀ ਆਪ ਵਰਕਰਾਂ ਨੂੰ ਕੀਤਾ ਗ੍ਰਿਫਤਾਰ। ਹੈਦਰਾਬਾਦ 'ਚ ਵੱਡੀ ਘਟਨਾ, ਝੋਪੜੀ 'ਚ ਪਿਤਾ ਨਾਲ ਸੋ ਰਹੇ ਇੱਕ ਸਾਲ ਦਾ ਮਾਸੂਮ ਨੂੰ ਛੇ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਉਤਾਰਿਆ ਮੌਤ ਦੇ ਘਾਟ। ਹਰਿਆਣਾ 'ਚ ਇਜ਼ਰਾਈਲ ਲਈ ਮੁੜ ਭਰਤੀ, ਇੱਕ ਦਸ਼ਮਲਵ ਤਿੰਨ ਸੱਤ ਲੱਖ ਰੁਪਏ ਮਿਲੇਗੀ ਤਨਖਾਹ, ਪੰਜ ਸੌ ਤੀਹ ਜਵਾਨ ਜਾਣਗੇ ਇਜ਼ਰਾਈਲ। ਮਸ਼ਹੂਰ ਮਾਡਲ ਤੇ ਅਦਾਕਾਰਾ ਪੂਨਮ ਪਾਂਡੇ ਦਾ ਹੋਇਆ ਦੇਹਾਂਤ, ਸਰਵਾਈਕਲ ਕੈਂਸਰ ਦੱਸਿਆ ਜਾ ਰਿਹਾ ਹੈ ਮੌਤ ਦਾ ਕਾਰਨ। ਹਿਮਾਚਲ 'ਚ ਬਰਫ਼ਬਾਰੀ ਨੇ ਜਨਜੀਵਨ ਕੀਤਾ ਪ੍ਰਭਾਵਿਤ, ਚਾਰ ਐਨਐਚ ਸਮੇਤ ਚਾਰ ਸੌ ਗਿਆਰਾਂ ਸੜਕਾਂ ਬੰਦ, ਦੋ ਜ਼ਿਲ੍ਹਿਆਂ 'ਚ ਸਕੂਲ ਕਾਲਜ ਵੀ ਹੋਏ ਬੰਦ। ਸੁਪਰੀਮ ਕੋਰਟ ਤੋਂ ਹੇਮੰਤ ਸੋਰੇਨ ਨੂੰ ਝਟਕਾ, ਗ੍ਰਿਫਤਾਰੀ ਖਿਲਾਫ ਪਟੀਸ਼ਨ ਤੇ ਸੁਣਵਾਈ ਤੋਂ ਇਨਕਾਰ, ਕਿਹਾ ਤੁਸੀਂ ਹਾਈ ਕੋਰਟ ਕਿਉਂ ਨਹੀਂ ਜਾਂਦੇ। ਚੰਪਈ ਸੋਰੇਨ ਨੇ ਝਾਰਖੰਡ ਦੇ ਬਾਰ੍ਹਵੇਂ ਮੁੱਖ ਮੰਤਰੀ ਵਜੋਂ ਚੁੱਕੀ ਸਹੁੰ, ਆਲਮਗੀਰ ਆਲਮ ਤੇ ਸਤਿਆਨੰਦ ਭੋਗਤਾ ਬਣੇ ਮੰਤਰੀ। ਕੀਨੀਆ ਦੀ ਰਾਜਧਾਨੀ 'ਚ ਗੈਸ ਲੀਕ ਹੋਣ ਤੋਂ ਬਾਅਦ ਹੋਇਆ ਜ਼ਬਰਦਸਤ ਧਮਾਕਾ, ਹਾਦਸੇ 'ਚ ਦੋ ਲੋਕਾਂ ਦੀ ਹੋਈ ਮੌਤ, ਇੱਕ ਸੌ ਪੈਂਹਠ ਲੋਕ ਹੋਏ ਜ਼ਖਮੀ। ਭਾਰਤੀ ਮੂਲ ਦੇ ਵਿਦਿਆਰਥੀ ਸ਼੍ਰੇਯਸ ਦੀ ਅਮਰੀਕਾ 'ਚ ਹੋਈ ਮੌਤ, ਭਾਰਤੀ ਦੂਤਾਵਾਸ ਨੇ ਜਤਾਇਆ ਦੁੱਖ, ਕਿਹਾ ਮਾਮਲੇ ਦੀ ਜਾਂਚ ਜਾਰੀ। ਮਾਲਦੀਵ 'ਚ ਤਾਇਨਾਤ ਭਾਰਤੀ ਫੌਜੀ ਪਰਤਣਗੇ ਵਾਪਸ, ਦੋਵਾਂ ਦੇਸ਼ਾਂ ਵਿਚਾਲੇ ਅੱਜ ਦਿੱਲੀ 'ਚ ਹੋਵੇਗੀ ਉੱਚ ਪੱਧਰੀ ਮੀਟਿੰਗ। ਅਮਰੀਕਾ ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ, ਅਮਰੀਕਾ ਤੇ ਭਾਰਤੀਆਂ ਵਿੱਚ ਸਭ ਤੋਂ ਲੋਕਪ੍ਰਿਯ H ਇੱਕ B, E B ਪੰਜ ਅਤੇ ਐਲ ਇੱਕ ਵੀਜ਼ਾ ਫੀਸਾਂ 'ਚ ਕੀਤਾ ਭਾਰੀ ਵਾਧਾ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.